ਲੁਧਿਆਣਾ ਦੇ ਗਿੱਲ ਰੋਡ ਸਥਿਤ ਕ੍ਰਿਸਟਲ ਕੰਪਨੀ ਦੇ ਗੋਦਾਮ ਤੇ ਬੀਤੀ ਰਾਤ ਚੰਡੀਗੜ੍ਹ ਤੋਂ ਲੁਧਿਆਣਾ ਖੇਤੀਬਾੜੀ ਵਿਭਾਗ ਵੱਲੋਂ ਸਾਂਝੇ ਤੌਰ ਤੇ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਦੌਰਾਨ ਉਹਨਾਂ ਲੱਖਾਂ ਰੁਪਏ ਦੀ ਨਕਲੀ ਕੀਟਨਾਸ਼ਕ ਦਵਾਈਆਂ ਬਰਾਮਦ ਕੀਤੀਆਂ ਅਤੇ ਗੋਦਾਮ ਨੂੰ ਵੀ ਸੀਲ ਕਰ ਦਿੱਤਾ ਗਿਆ। ਇਸ ਦੌਰਾਨ ਚੀਫ ਖੇਤੀਬਾੜੀ ਅਫਸਰ ਲੁਧਿਆਣਾ ਨਰਿੰਦਰਪਾਲ ਸਿੰਘ ਬੈਨੀਪਾਲ ਨੇ ਦੱਸਿਆ ਕਿ ਇਹ ਛਾਪੇਮਾਰੀ ਇੱਕ ਸੂਚਨਾ ਦੇ ਆਧਾਰ ਉੱਪਰ ਕੀਤੀ ਗਈ ਸੀ ਤੇ ਛਾਪੇਮਾਰੀ ਦੌਰਾਨ ਨਾਮਨਜ਼ੂਰ ਦਵਾਈਆਂ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਦੀ ਸ਼ਿਕਾਇਤ ਕਿਸਾਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਸੀ। ਇਸ ਮਾਮਲੇ ਵਿੱਚ ਉਹਨਾਂ ਛਿਹੱਤਰ ਲੱਖ ਦੀਆਂ ਦਵਾਈਆਂ ਬਰਾਮਦ ਕੀਤੀਆਂ ਨੇ। ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਕੇ ਮਾਮਲਾ ਦਰਜ ਕਰਵਾਇਆ ਜਾਵੇਗਾ।
ਅੱਜ ਅਸੀਂ ਪੰਜਾਬ ਦਾ ਫਲਾਈਂਗ ਸਕੁਐਡ ਲੁਧਿਆਣੇ ਵਿਖੇ ਆਇਆ ਸੀਗਾ, ਤਾਂ ਇੱਥੇ ਸੈਂਪਲਿੰਗ ਹੋ ਰਹੀ ਸੀਗੀ, ਤਾਂ ਇਹ ਕ੍ਰਿਸਟਲ ਨਾਮ ਦੀ ਫਰਮ 'ਤੇ ਸੈਂਪਲਿੰਗ ਕਰਦੇ ਕਰਦੇ ਪਾਇਆ ਗਿਆ ਕੁਝ ਸਮਾਨ ਜਿਹੜਾ ਕਿ ਇਲੀਗਲ ਗੋਦਾਮ 'ਚ ਪਿਆ ਸੀ, ਉਸ ਵਿੱਚ ਆਪਾਂ ਖੜ੍ਹੇ ਹਾਂ।
ਹੂੰ।
ਅਤੇ ਹੁਣ ਇਸ ਦੀ ਸਮਾਨ ਦੀ ਟੈਸਟਿੰਗ ਹੋਏਗੀ ਅਤੇ ਉਸ ਤੋਂ ਬਾਅਦ ਇਹਦਾ ਪਤਾ ਲੱਗੇਗਾ ਕਿ ਕੀ ਹੈ ਇਹਦੇ ਵਿੱਚ। ਫਿਲਹਾਲ ਅਸੀਂ ਇਹਦੇ ਵਿੱਚ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਅਧੀਨ ਕਾਰਵਾਈ ਕਰ ਰਹੇ ਹਾਂ। ਇਹਨੂੰ ਗੋਦਾਮ ਨੂੰ ਸੀਲ ਕਰਕੇ ਅਤੇ ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ।
ਤੇ ਸਰ, ਆਪਾਂ ਗੱਲ ਕਰੀਏ, ਕੋਈ ਇਸ ਤੋਂ ਪਹਿਲਾਂ ਵੀ ਕੋਈ ਅ, ਇਹੋ ਜਿਹਾ ਉਹਨਾਂ ਨੇ ਕੋਈ ਪ੍ਰੋਡਕਟ ਜਮ੍ਹਾਂ ਕੀਤਾ ਹੋਇਆ ਸੀ ਜਾਂ ਕਿ ਕੋਈ ਸੇਲ ਵਗੈਰਾ ਕੀਤਾ ਹੈ ਕਿਤੇ ਅ, ਕੀਤਾ ਹੋਵੇ ਉਹਨਾਂ ਨੇ, ਜਾਂ ਅੱਗੇ ਵੀ ਪਹਿਲਾਂ ਹੀ ਸਟੋਕ ਵਗੈਰਾ ਇਸੇ ਚੀਜ਼ ਦਾ ਕੋਈ ਕੀਤਾ ਹੋਵੇ?
ਉਸ ਬਾਰੇ ਮੈਂ ਨਹੀਂ ਦੱਸ ਸਕਦਾ ਕਿਉਂਕਿ ਮੈਂ ਹਾਲੇ ਦੋ ਤਿੰਨ ਦਿਨ ਪਹਿਲਾਂ ਹੀ ਜੁਆਇਨ ਕੀਤਾ ਹੈ ਅਤੇ ਇਹ ਸਾਡੀ ਮਤਲਬ ਦੂਜੀ ਤੀਜੀ raid ਹੈਗੀ।
ਹੂੰ। ਹੂੰ।
ਉਸ ਤੋਂ ਪਹਿਲਾਂ ਨਹੀਂ ਮੇਰੇ ਧਿਆਨ 'ਚ ਹੈਗਾ ਇਹਨਾਂ ਬਾਰੇ।
ਇਹ ਜੀ ਸਾਡੇ ਚੰਡੀਗੜ੍ਹੋਂ ਟੀਮ ਆਈ ਸੀਗੀ ਅਤੇ ਅਸੀਂ ਰੂਟੀਨ ਚੈਕਿੰਗ ਕਰ ਰਹੇ ਸੀਗੇ।
ਜੀ ਸਰ।
ਉਹ ਚੈਕਿੰਗ ਦੌਰਾਨ ਪਾਇਆ ਗਿਆ ਕਿ ਇੱਕ ਪ੍ਰੋਡਕਟ ਸਾਨੂੰ ਇਹਨਾਂ ਸਟਾਕ 'ਚੋਂ ਮਿਲਿਆ ਕਿ ਜਿਹੜਾ ਕਿ ਹਜੇ ਉਹਦੀ ਆਪਣੇ ਕੀ ਕਹਿ ਸਕਦੇ ਹਾਂ ਆਪਾਂ ਵੀ ਹਜੇ ਮਨਜ਼ੂਰੀ ਨਹੀਂ ਮਿਲੀ ਹਜੇ।
ਹੂੰ।
ਉਹ ਜਦੋਂ ਉਹਨਾਂ ਪੁੱਛ ਪੜਤਾਲ ਕੀਤੀ, ਉੱਥੋਂ ਦਾ ਗਡਾਊਨ 'ਚੋਂ ਤਾਂ ਨਾ ਮਿਲਿਆ ਸਾਨੂੰ, ਤਾਂ ਆਹ ਇੱਕ ਨਾਲ ਹੀ ਇਲੀਗਲ ਗਡਾਊਨ ਇਹਨਾਂ ਦਾ ਪਾਇਆ ਗਿਆ ਜਿੱਥੇ ਸਾਨੂੰ ਉਹ ਪ੍ਰੋਡਕਟ ਮਿਲਿਆ।
ਹੂੰ।
ਇਹ ਇਲੀਗਲ ਹੈ, ਗਡਾਊਨ ਵੀ ਇਲੀਗਲ ਹੈ।
ਜੀ।
ਇਹ ਸਾਰੀ ਦਵਾਈ ਜਿਹੜੀ ਇੱਥੇ ਰੱਖੀ ਸੀਗੀ, ਇਹ ਤਕਰੀਬਨ ਛਿਹੱਤਰ ਲੱਖ ਦੇ ਕਰੀਬ ਦੀ ਦਵਾਈ ਆ, ਵੱਖਰੋ ਵੱਖਰੀ ਪੈਕਿੰਗਾਂ ਨੇ।
ਜੀ। ਹੂੰ।
ਅਤੇ ਇਹ ਜਿਹੜਾ ਅਸੀਂ ਹੁਣ ਇਹਨੂੰ ਆਪਾਂ ਐਫ ਆਈ ਆਰ ਕਰਾਉਣ ਜਾ ਰਹੇ ਹਾਂ ਅਤੇ ਸਾਰਾ ਇਲੀਗਲ ਹੈ। ਇਹ ਕ੍ਰਿਸਟਲ ਨਾਂ ਦੀ ਕੰਪਨੀ ਹੈ, ਜਿਨ੍ਹਾਂ ਦੇ ਖਿਲਾਫ ਅਸੀਂ ਇਹ ਕਾਰਵਾਈ ਕਰ ਰਹੇ।
ਹੂੰ ਸਰ, ਜੇ ਆਪਾਂ ਗੱਲ ਕਰੀਏ, ਹੁਣ ਤੱਕ ਉਹਨਾਂ ਨੇ ਕੋਈ ਮਾਲ ਕੋਈ ਅੱਗੇ ਸੇਲ ਵੀ ਕੀਤਾ ਜੀ ਅੱਗੇ?
ਇਹ ਹਜੇ ਇਨਵੈਸਟੀਗੇਸ਼ਨ ਦਾ।
ਤੇ ਸਰ, ਜੇ ਆਪਾਂ ਗੱਲ ਕਰੀਏ, ਜੇ ਕਿਸਾਨ ਨੂੰ ਲੈ ਕੇ ਜਾਂਦੇ ਆ ਜਾਂ ਆਪਣੇ ਖੇਤ ਕਿਤੇ ਵੀ ਯੂਜ਼ ਕਰਦੇ ਆ, ਤੇ ਕਿੰਨਾ ਕੁ ਨੁਕਸਾਨਦਾਇਕ ਹੈ ਜੀ?
ਇਹਦਾ ਕੁਛ ਵੀ ਨਹੀਂ ਹੈ ਜੀ।
ਹੂੰ
ਇਹ ਇਹਦਾ ਹਜੇ ਉਹੀ ਦੱਸ ਰਿਹਾ ਵੀ ਹਜੇ ਤਾਂ ਇਹਦਾ ਕੁਛ ਵੀ ਇਹਦੀ ਨੋਟੀਫਿਕੇਸ਼ਨ ਨਹੀਂ ਹੋਈ।
ਹੂੰ
ਇਹ ਇਹਦੀ ਜਿਹੜਾ ਹੁਣ ਟੈਸਟ ਕਰਾਵਾਂਗੇ, ਪਤਾ ਲੱਗੂਗਾ ਵਿੱਚ ਕੀ ਹੈ।
ਹੂੰ
ਸੈਂਪਲਿੰਗ ਕਰ ਰਹੇ ਹਾਂ ਅਸੀਂ।
ਤੇ ਸਰ, ਕਾਨੂੰਨੀ ਕਾਰਵਾਈ ਕਿਸ ਤਰੀਕੇ ਦੀ ਕੀਤੀ ਜਾ ਰਹੀ ਜੀ?
ਇਹਦਾ ਪਰਚਾ ਕਰ ਦਰਜ ਕਰਾਇਆ ਜੀ ਚਾਰ ਸੌ ਵੀਹ, ਇੱਕ ਸੌ ਵੀਹ ਵੀ ਅਤੇ ਆਪਣੇ ਐਸੈਂਸ਼ੀਅਲ ਕਮੋਡਿਟੀ ਐਕਟ ਉੱਨੀ ਸੌ ਪੰਜਾਹ ਦੇ ਦੀ।
ਹੂੰ।
S M Z news Punjab ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।